ਹਲਕੇ ਦੇ ਵਿੱਚ ਜਿਹੜਾ ਨਸ਼ਾ ਬੰਦ ਨਹੀਂ ਕਰਾ ਪਾ ਰਹੀ ਪੁਲਿਸ। ਤੁਹਾਨੂੰ ਯਾਦ ਹੋਊਗਾ, ਅੱਜ ਤੋਂ ਤਕਰੀਬਨ 7-8 ਮਹੀਨੇ ਪਹਿਲਾਂ ਦੀ ਗੱਲ ਹੈ, 5-700 ਬੰਦੇ ਦੇ ਨਾਲ ਜਾ ਕੇ ਉਹਨੇ ਧਰਨਾ ਵੀ ਲਗਾਇਆ ਸੀ। ਸੋ ਇਹ ਜਿਹੜੀਆਂ ਗੱਲਾਂ ਲਾਟਰੀ ਨੂੰ ਲੈ ਕੇ ਅੱਜ ਕੀਤੀਆਂ ਜਾ ਰਹੀਆਂ, ਇਹ ਬਿਲਕੁਲ ਬੇਬੁਨਿਆਦ ਹੈ। ਔਰ ਅਸੀਂ ਚਾਹਾਂਗੇ ਕਿ ਜਿਹੜੇ ਲੋਕ ਵੀ ਇਹ ਧੰਦਾ ਕਰਦੇ ਆ, ਇਹਦੇ ਤੇ ਕਾਨੂੰਨ ਵੀ ਸਖਤ ਹੋਣਾ ਚਾਹੀਦਾ। ਲਾਟਰੀ ਵਾਲੇ ਨੂੰ ਫੜਦੇ ਆ, ਥਾਣੇ ਵੀ ਨਹੀਂ ਪਹੁੰਚਦਾ, ਰਸਤੇ 'ਚ ਉਹਨੂੰ ਛੱਡ ਦਿੱਤਾ ਜਾਂਦਾ ਜ਼ਮਾਨਤ ਲੈ ਕੇ। ਸੋ ਅਗਰ ਇਹਦੇ ਤੇ ਕਾਨੂੰਨ ਸਖਤ ਹੋਏਗਾ, ਗੈਰ ਜ਼ਮਾਨਤੀ ਧਾਰਾ ਲੱਗਣਗੀਆਂ, ਲੋਕ ਜੇਲ੍ਹਾਂ ਦੇ ਵਿੱਚ ਜਾਣਗੇ, ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜੇ ਨਜਾਇਜ਼ ਧੰਦੇ ਆ, ਇਹ ਤਾਂ ਹੀ ਇਹਨਾਂ ਨੂੰ ਲਗਾਮ ਲੱਗ ਸਕਦੀ ਹੈ ਅਗਰ ਇਹਨਾਂ ਦੇ ਉੱਤੇ ਇਹਨਾਂ ਦੀ ਸਜ਼ਾ ਵੀ ਸਖਤ ਹੋਵੇ। ਇਹਦੇ ਤੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਹੈ ਜਿਹੜੀ ਵਿਦ ਪ੍ਰੂਫ ਹੈ ਜਿਹੜੀ ਉਹ ਕੀਤੀ ਜਾਏਗੀ ਔਰ ਤੁਹਾਨੂੰ ਦੱਸਿਆ ਜਾਏਗਾ ਕਿ ਕਿਹਦੇ ਰਹਿਨੁਮਾਈ ਦੇ ਥੱਲੇ, ਕਿਹਦੀ ਜਿਹੜੀ ਹੈ ਛਤਰ ਛਾਇਆ ਦੇ ਥੱਲੇ ਇਹ ਚੱਲ ਰਿਹਾ। ਪੂਰਾ ਤੁਹਾਨੂੰ ਪ੍ਰੂਫ ਸਹਿਤ ਦਿੱਤਾ ਜਾਏਗਾ।
ਮੇਰਾ ਖਾਸ
ਨਾਲੋਂ ਨਾਤਾ, ਮੈਂ ਖੁਦ ਦਾ ਨਾਤਾ ਉਹਨਾਂ ਨਾਲ ਤੋੜ ਚੁੱਕਿਆ। ਹੁਣ ਇਹ ਪੁਲਿਸ ਦਾ ਕੰਮ ਹੈ, ਤੁਹਾਡਾ ਕੰਮ ਹੈ ਕਿ ਜਿਹੜੇ ਲੋਕ ਹੁਣ ਕੰਮ ਕਰ ਰਹੇ ਆ, ਕਿਹੜੇ ਲੋਕ ਹੈ, ਉਹਨਾਂ ਨੂੰ ਜਾ ਕੇ ਤੁਸੀਂ ਜ਼ਰੂਰ ਹੈ ਨਸ਼ਰ ਕਰੋ, ਉਹਨਾਂ ਦੀਆਂ ਜਿਹੜੀਆਂ ਕਰਤੂਤਾਂ ਜਿਹੜੀਆਂ ਸਾਹਮਣੇ ਲੈ ਕੇ ਆਓ। ਜਿਸ ਟੌਪਿਕ ਦੇ ਉੱਤੇ ਅੱਜ ਮੈਂ ਆਇਆ, ਜਿਹੜੀ ਨਾਮ ਦੀ ਗੱਲ ਹੈ, ਤੁਸੀਂ ਵੇਟ ਕਰੋ, ਕੁਝ ਘੰਟਿਆਂ ਦੀ ਵੇਟ ਹੈ, ਉਹ ਵੀ ਤੁਹਾਨੂੰ ਸਾਰੇ ਦੱਸੇ ਜਾਣਗੇ।